ਗੁਰਦਾਸਪੁਰ ਜ਼ਿਲ੍ਹੇ ਵਿੱਚ ਲਗਾਤਾਰ ਦੋ ਵੱਖ-ਵੱਖ ਥਾਵਾਂ ਤੇ ਮੈਡੀਕਲ ਸਟੋਰਾਂ ਤੇ ਹੋਈ ਫਾਇਰਿੰਗ ਦੀਆਂ ਵਾਰਦਾਤਾਂ ਨੇ ਪੂਰੇ ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰ ਦਿੱਤਾ ਹੈ। ਪਹਿਲੀ ਵਾਰਦਾਤ ਅੱਡਾ ਦਾਲਮ ਨੰਗਲ ਵਿਖੇ ਵਾਪਰੀ, ਜਿੱਥੇ ਗੁਰੂ ਨਾਨਕ ਮੈਡੀਕਲ ਸਟੋਰ ਦੇ ਮਾਲਕ ਡਾਕਟਰ ਜੋਗਾ ਸਿੰਘ ਤੇ ਅਣਪਛਾਤੇ ਮੋਟਰਸਾਈਕਲ ਸਵਾਰ ਨੌਜਵਾਨਾਂ ਵੱਲੋਂ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਗੋਲੀਆਂ ਲੱਗਣ ਨਾਲ ਜੋਗਾ ਸਿੰਘ ਗੰਭੀਰ ਰੂਪ 'ਚ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਬਟਾਲਾ ਸਿਵਲ ਹਸਪਤਾਲ ਤੋਂ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ। ਇਸ ਤੋਂ ਕੁਝ ਘੰਟੇ ਪਹਿਲਾਂ ਅੱਡਾ ਵਡਾਲਾ ਬਾਂਗਰ ਵਿਖੇ ਖਹਿਰਾ ਮੈਡੀਕਲ ਸਟੋਰ ਤੇ ਵੀ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਫਾਇਰਿੰਗ ਕੀਤੀ। ਹਾਲਾਂਕਿ ਇਸ ਵਾਰਦਾਤ 'ਚ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਦੋਵਾਂ ਹਾਲਾਤਾਂ ਵਿੱਚ ਹਮਲਾਵਰ ਮੋਟਰਸਾਈਕਲ ਤੇ ਆਏ ਅਤੇ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ। ਮੈਡੀਕਲ ਸਟੋਰ ਮਾਲਕ ਜੋਗਾ ਸਿੰਘ ਦੇ ਮੋਢੇ ਅਤੇ ਬਾਂਹ ਵਿੱਚ ਗੋਲੀ ਲੱਗੀ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਵਿਧਾਇਕ ਅਤੇ ਸਾਬਕਾ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਆਮ ਆਦਮੀ ਪਾਰਟੀ ਦੇ ਨੌਜਵਾਨ ਆਗੂ ਅਤੇ ਮਾਰਕੀਟ ਕਮੇਟੀ ਬਟਾਲਾ ਦੇ ਚੇਅਰਮੈਨ ਮਾਨਿਕ ਮਹਿਤਾ ਬਟਾਲਾ ਸਿਵਲ ਹਸਪਤਾਲ ਪਹੁੰਚੇ। ਇਸ ਮੌਕੇ ਤੇ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਹੈ ਕਿ ਪੰਜਾਬ ਦੇ ਹਾਲਾਤ ਦਿਨੋ ਦਿਨ ਵਿਗੜ ਰਹੇ ਨੇ ਅਤੇ ਕਾਨੂੰਨ ਵਿਵਸਥਾ ਪੂਰੀ ਤਰ੍ਹਾਂ ਖਰਾਬ ਹੋ ਚੁੱਕੀ ਹੈ। ਉੱਥੇ ਹੀ ਮਾਨਿਕ ਮਹਿਤਾ ਨੇ ਕਿਹਾ ਹੈ ਕਿ ਜ਼ਖਮੀ ਨੂੰ ਅੰਮ੍ਰਿਤਸਰ ਇਲਾਜ ਲਈ ਭੇਜਿਆ ਜਾ ਰਿਹਾ ਹੈ ਤੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਭਰੋਸਾ ਦਿੱਤਾ ਹੈ ਕਿ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਮੇਰਾ ਹਰਜੀਤ ਸਿੰਘ। ਸਵੇਰੇ ਆਪਾਂ ਬੈਠੇ ਆ, ਚਾਹ ਪੀ ਰਹੇ ਆ, ਤੇ ਵਾਈਫ ਚਾਹ ਲੈ ਗਿਆ ਉੱਪਰੋਂ ਤੇ ਗੱਲਾਂ ਕਰਨ ਡਏ ਆ, ਤੇ ਵੀ ਬਾਹਰੋਂ ਬੇਟਾ ਫੋਨ ਆਇਆ, ਰਾਤੀ ਕਹਿੰਦਾ ਫੋਨ ਆਇਆ ਸੀ ਬਾਹਰੋਂ ਤੇ ਉਹ ਤੁਹਾਡੇ ਪਾਪਾ ਨੰਬਰ ਮੰਗਦੇ, ਤੇ ਮੈਂ ਨੰਬਰ ਦਿੱਤਾ। ਅਜੇ ਆਪਾਂ ਇੰਨੀ ਗੱਲ ਕਰਨ ਡਏ ਆ ਤੇ ਬਾਹਰੋਂ ਇੱਕ ਮੁੰਡਾ ਮੋਟਰਸਾਈਕਲ ਤੇ ਆਇਆ। ਮੈਂ ਵੇਖਿਆ ਪਹਿਲਾਂ ਮੁੰਡੇ ਨੂੰ, ਮੈਂ ਖਿਆਲ ਨਹੀਂ ਕੀਤਾ ਵੀ ਆਮ ਲੋਕੀ ਲੰਘਦੀ ਸੜਕ ਤੇ, ਇਹ ਕਿਹੜੀ ਗੱਲ ਆ। ਇੱਥੇ ਮਾੜਾ ਜਿਹਾ ਪੈਰ ਲਾਇਆ, ਦੋ ਗੋਲੀਆਂ ਮਾਰ ਕੇ ਬਸ ਗਾਂਹ ਲੰਘ ਗਏ। ਸ਼ੀਸ਼ਾ ਸ਼ੀਸ਼ਾ ਟੁੱਟ ਗਿਆ, ਸਾਡਾ ਬਚਾਅ ਹੋ ਗਿਆ, ਗੋਲੀ ਕੋਈ ਵੱਜੀ ਨਹੀਂ।
ਮੂੰਹ ਬੰਨੇ ਸੀ?
ਮੂੰਹ ਬੰਨਿਆ ਸੀ ਉਹਨੇ ਸਾਰਾ, ਮੋਟਰਸਾਈਕਲ ਨੰਬਰ ਪਲੇਟ ਕੋਈ ਨਹੀਂ ਹੈਗੀ।
ਕਿਹੜੀ ਸਾਈਡ ਤੋਂ ਆਇਆ, ਕਿੱਥੋਂ ਆਇਆ?
ਆਇਆ ਬਟਾਲੇ ਵਾਲੀ ਸਾਈਡ ਤੋਂ ਆਇਆ ਤੇ ਕਲਾਨੌਰ ਵੱਲ ਨੂੰ ਗਿਆ। ਉਸ ਟਾਈਮ ਨਾਲ ਪੁਲਿਸ ਨੂੰ ਫੋਨ ਕੀਤਾ, ਫਿਰ ਪੁਲਿਸ ਆ ਗਈ ਟਾਈਮ ਨਾਲ ਦਸ ਮਿੰਟ ਬਾਅਦ।
ਕੋਈ ਤੁਹਾਨੂੰ ਕਾਲ ਕੂਲ ਵੀ ਹੋਈ ਕੋਈ?
ਨਾ ਕੋਈ ਇਹੋ ਜਿਹੀ ਗੱਲ, ਕੋਈ ਫਿਰੌਤੀ ਦੀ ਕੋਈ ਗੱਲ ਨਹੀਂ ਹੋਈ, ਫਿਰੌਤੀ ਦਾ ਚਾਂਸ ਹੀ ਕੋਈ ਨਹੀਂ ਹੈਗਾ।
ਕੀ ਤੁਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹੋ?
ਹਾਂਜੀ, ਪ੍ਰਸ਼ਾਸਨ ਨੂੰ ਮੰਗ ਕਰਦਾ ਵੀ ਜੇ ਇਹੋ ਜਿਹੇ ਮਤਲਬ ਲੋਕਾਂ ਦਾ ਵੀ ਆਹ ਹਾਲ ਹੋ ਗਿਆ ਤੇ ਫਿਰ ਆਮ ਬੰਦਾ ਕੀ ਕਰੂਗਾ?
ਪ੍ਰਸ਼ਾਸਨ ਤੋਂ?
ਵੇਖੋ, ਸਾਡੀ ਚੌਵੀ ਘੰਟੇ ਸ਼ੋਪ ਉੱਪਰ ਰਹਿੰਦੀ ਹੈ, ਭਾਵੇਂ ਰਾਤ ਬਾਰਾਂ ਵਜੇ ਆ ਕੇ ਫੋਨ ਕਰੇ, ਬੂਹਾ ਖੜਕਾਏ, ਉਸੇ ਵੇਲੇ ਉੱਠ ਕੇ ਦਵਾਈ ਦੇਈਦੀ ਹੈ। ਬਾਰਾਂ ਵਜੇ ਆਏ, ਦੋ ਵਜੇ ਕਿ ਦਸ ਵਜੇ ਤੱਕ ਤਾਂ ਵੈਸੇ ਦੁਕਾਨ ਖੁੱਲ੍ਹੀ ਹੁੰਦੀ ਹੈ। ਕੋਈ ਨਾ ਨਹੀਂ ਕੀਤੀ ਕਿਸੇ ਨੇ, ਮਤਲਬ ਵੀ ਕੋਈ ਨਹੀਂ। ਬਾਕੀ ਕੀ ਇਹਨਾਂ ਕੋਈ ਲੜਾਈ ਝਗੜਾ ਨਹੀਂ, ਕੋਈ ਲੈਣ ਦੇਣ ਨਹੀਂ, ਕੋਈ ਨਹੀਂ ਕਿਸੇ ਨਾਲ ਕੋਈ ਦੁਸ਼ਮਣੀ ਹੈ ਹੀ ਨਹੀਂ ਕਿ ਪਿੰਡ ਮਤਲਬ ਬਹੁਤ ਵਧੀਆ, ਲੋਕਾਂ ਦਾ ਬੜਾ ਪ੍ਰੇਮ ਪਿਆਰ ਹੈ, ਇਹੋ ਜਿਹੀ ਗੱਲ ਨਹੀਂ ਹੈਗੀ ਕਿ ਇਹਨਾਂ ਲੈਣ ਦੇਣ ਕੋਈ ਨਹੀਂ ਹੈਗਾ ਇਹੋ ਜਿਹਾ।
ਇੱਕ ਗੱਲ ਸੁਣੀ ਜਾ ਰਹੀ ਕਿ ਬੇਟੇ ਨੂੰ ਕੋਈ ਕਾਲ ਆਈ।
ਹਾਂਜੀ, ਬੇਟੇ ਨੂੰ ਬਾਹਰ ਕਾਲ ਆਈ ਸੀ ਰਾਤ ਡੇਢ ਵਜੇ। ਬੇਟਾ ਮੇਰਾ ਕੈਨੇਡਾ, ਉਹਦੇ ਕੋਲ ਨੰਬਰ ਮੰਗਿਆ ਉਹਨੇ, ਆਪਣੇ ਪਾਪਾ ਨੰਬਰ ਦੇ। ਇਹ ਦੱਸੋ ਕੀ ਗੱਲ ਆ? ਉਹ ਵਿਚਾਰਾ ਸੁੱਤਾ ਸੀ, ਸੁੱਤੇ ਨੇ ਮਾੜਾ ਮੋਟਾ ਫੋਨ ਸੁਣਿਆ ਕਿਤੇ ਤੇ ਇਹ ਤੂੰ ਕਿੱਥੇ ਹੋ? ਕਹਿੰਦਾ ਮੈਂ ਬਾਹਰ ਕੈਨੇਡਾ, ਤੇ ਆਪਣੇ ਪਾਪਾ ਨੰਬਰ ਦੇ। ਕਹਿੰਦਾ ਉੱਥੇ ਕੀ ਗੱਲ ਆ? ਕਹਿੰਦੇ ਜੇ ਭਗਵਾਨਪੁਰੇ ਬੰਦੇ ਬੋਲਦੇ। ਇਹਨਾਂ ਕਿਹਾ ਕਿ ਫੋਨ ਕੱਟਤਾ, ਬਸ ਮੁੜ ਕੇ ਗੱਲ ਹੀ ਕੋਈ ਨਹੀਂ ਹੋਈ। ਇਹ ਜੋ ਸਵੇਰੇ ਗਾ- ਗੱਲ ਹੋਣ ਡਈ ਆ, ਜਦੋਂ ਕੰਮ ਹੋਇਆ, ਸਵੇਰੇ ਬੇਟੇ ਦਾ ਫੋਨ ਆਉਣ ਡਿਆ ਸੀ। ਬੇਟਾ ਦੱਸਣ ਡਿਆ ਸੀ, ਪਾਪਾ ਰਾਤੀ ਆਹ ਗੱਲ ਹੋਈ, ਕੋਈ ਗੱਲ ਪੂਰੀ ਨਹੀਂ ਹੋਈ ਤੇ ਵਿੱਚ ਗੋਲੀ ਚੱਲ ਗਈ।
ਦੋ ਫਾਇਰ ਕੀਤੇ।
ਕਹਿਣਾ ਕੁਛ ਨਹੀਂ ਚਾਹੁੰਦਾ ਵੀ ਪੰਜਾਬ ਦੇ ਲਾਅ ਐਂਡ ਆਰਡਰ ਦੇ ਹਾਲਾਤ ਦਾ ਬੇੜਾ ਗਰਕ ਹੋ ਗਿਆ। ਗਿਆਰਾਂ ਵਜੇ ਵਡਾਲੇ ਬਾਂਗਰ ਕੈਮਿਸਟ ਦੁਕਾਨ ਤੇ ਗੋਲੀਆਂ ਮਾਰੀਆਂ, ਉਹਦੇ ਅੱਧੇ ਘੰਟੇ ਪਿੱਛੋਂ ਇਸ ਕੈਮਿਸਟ ਨੂੰ ਆਣ ਕੇ ਦਾਲਮ ਅੱਡੇ ਗੋਲੀਆਂ ਮਾਰੀਆਂ। ਮੈਨੂੰ ਨਹੀਂ ਪਤਾ ਵੀ ਉਹ ਟੀਮ ਹੈ ਜਾਂ ਕੋਈ ਹੋਰ ਟੀਮ ਹੈ, ਪਰ ਦਿਨ ਦਿਹਾੜੇ ਕੋਈ ਡਰ ਭੌ ਨਹੀਂ, ਮੋਟਰਸਾਈਕਲ ਤੇ ਆਏ ਨੇ, ਗੋਲੀਆਂ ਮਾਰ ਕੇ ਮੋਟਰਸਾਈਕਲ ਤੇ ਚਲੇ ਗਏ ਨੇ। ਇਹ ਗੱਲ ਵੱਖਰੀ ਹੈ ਵੀ ਰੱਬ ਨੇ ਮਿਹਰ ਕਰਤੀ ਆ, ਇਹ ਬਚ ਗਿਆ ਵਿਚਾਰਾ ਸਾਡਾ ਜੋਗਾ। ਇੱਕ ਬਾਂਹ 'ਚ ਵੱਜੀ, ਸਿਰ ਦੀ ਗੋਲੀ ਜਿਹੜੀ ਆ, ਉਹਦਾ ਬਚਾਅ ਹੋ ਗਿਆ। ਸੋ ਅਸੀਂ ਤੇ ਮਾਨ ਸਾਹਿਬ ਨੂੰ ਕਹਿਣਾ ਚਾਹੁੰਦੇ ਹਾਂ, ਮਾਨ ਸਾਹਿਬ ਜਾਗੋ, ਪੰਜਾਬ ਤੁਹਾਡੇ ਹਵਾਲੇ ਦਿੱਤਾ, ਇਹਦਾ ਧਿਆਨ ਕਰੋ। ਕੇਜਰੀਵਾਲ ਦੇ ਆਲੇ ਦੁਆਲੇ ਫਿਰ ਕੇ ਨਾ ਸਮਾਂ ਕੱਢੋ। ਪੰਜਾਬੀਆਂ ਨੇ ਤੁਹਾਨੂੰ ਪੰਜਾਬ ਦਿੱਤਾ ਸੀਗਾ ਤੇ ਪੰਜਾਬੀਆਂ ਦੀ ਪੱਗ ਬਚਾ ਕੇ ਰੱਖੋ।
ਬਾਜਵਾ ਸਾਹਿਬ ਮੁਲਾਕਾਤ
ਇਹ ਰੱਬ ਨੇ ਬਚਾਤਾ ਵਾ। ਗੋਲੀਆਂ ਮੋਢੇ 'ਚ ਦੋ ਵੱਜੀਆਂ ਨੇ, ਸਿਰ ਵਾਲੀ ਗੋਲੀ ਦਾ ਬਚਾਅ ਹੋ ਗਿਆ ਵਾ।
ਇਹ ਪੁਲਿਸ ਘਰ ਨਾਲ ਗੱਲ ਹੋਈ?
ਹਾਂਜੀ, ਪੁਲਿਸ ਹੁਣ ਕਹਿੰਦੇ ਸੀ ਚੱਲੇ ਆ ਮੌਕੇ ਤੇ, ਗਏ ਗਏ ਉਹਨਾਂ ਨੇ ਮੌਕੇ ਤੇ।
ਪੁਲਿਸ ਘਰ ਨਾਲ ਗੱਲ ਹੋਈ ਕਿ
ਸਾਨੂੰ ਉਹਦੇ ਨਾਲੋਂ ਜ਼ਿਆਦਾ ਇਹਦੀ ਜਾਨ ਦਾ ਖਤਰਾ ਸੀ, ਸਰ ਉਹ ਰੱਬ ਨੇ ਮਿਹਰ ਕਰਤੀ, ਹੁਣ ਇਹਨੂੰ ਅੰਮ੍ਰਿਤਸਰ ਲੈ ਕੇ ਚੱਲੇ ਆ।
ਦੇਖਿਆ ਕਿ ਇੱਥੇ ਅ, ਭਾਈ ਹੋਣੇ ਨੇ, ਉਹਨਾਂ ਦੇ ਮੋਢੇ ਤੇ ਗੋਲੀ ਲੱਗੀ ਹੈ ਔਰ ਦਾਲਮ ਪਿੰਡ ਤੋਂ ਨੇ, ਸਾਡੇ ਕਰੀਬੀ ਨੇ, ਕੋਈ ਪਰਿਵਾਰ ਚੋਂ ਹੀ ਨੇ ਤੇ ਕੋਈ ਬੰਦੇ ਅਣਪਛਾਤੇ ਆਏ ਨੇ ਜਿਹੜੇ ਕਿ ਗੋਲੀ ਚਲਾ ਕੇ ਗਏ ਨੇ। ਕੋਈ ਜਿੰਨਾ ਕੁ ਪਤਾ ਚੱਲਿਆ ਕਿ ਕੋਈ ਅ, ਆਪਸ ਵਿੱਚ ਪਿੰਡ ਦੀ ਕੋਈ ਗੱਲਬਾਤ ਸੀਗੀ। ਅੱਗੇ ਜੋ ਵੀ ਸੂਤਰਾਂ ਤੋਂ ਹਿਸਾਬ ਤੋਂ ਪਤਾ ਚੱਲੇਗਾ, ਜੋ ਅ, ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਹੈ, ਮਾਨਯੋਗ ਐਮਐਲਏ ਸਾਹਿਬ ਜੀ ਦੇ ਧਿਆਨ ਚ ਲਿਆ ਦਿੱਤਾ ਗਿਆ ਹੈ, ਤਾਂ ਜਲਦੀ ਇਹਦੇ ਉੱਤੇ ਕਾਰਵਾਈ ਕਰਕੇ ਜੋ ਕਸੂਰਦਾਰ ਹੋਣਗੇ ਉਹਨਾਂ ਸਲਾਖਾਂ ਦੇ ਪਿੱਛੇ ਆਪਾਂ ਰੱਖਾਂਗੇ।
ਤੁਸੀਂ ਮਿਲੇ ਹੋ, ਕਿਦਾਂ ਦੇ ਹਾਲਾਤ?
ਹਾਲਾਤ ਹਾਲੇ ਹੋਸ਼ 'ਚ ਨੇ, ਗੱਲਬਾਤ ਕਰ ਰਹੇ, ਲੇਕਿਨ ਮੋਢਾ ਸਾਰਾ ਇੰਜਰਡ ਹੈ, ਮੋਢਾ ਕਾਫੀ ਜ਼ਿਆਦਾ ਇੰਜਰਡ ਹੋਇਆ ਪਿਆ। ਉਹ ਆਪਾਂ ਦੇਖਦੇ ਹਾਂ, ਰੈਫਰ ਕਰਤਾ ਗੁਰੂ ਨਾਨਕ ਹਸਪੀਟਲ 'ਚ ਅ, ਤੇ ਇੱਕ ਸਿਰ ਤੇ ਲੱਗੀ ਹੈ, ਸਿਰ ਤੋਂ ਵੀ ਲਾ ਕੇ ਗਈ ਹੈ। ਸੋ ਆਪਾਂ ਦੇਖਦੇ ਹਾਂ ਜੋ ਵੀ ਅ, ਛੇਤੀ ਤੋਂ ਛੇਤੀ ਰੈਮੇਡੀ ਦੇ ਸਕੀਏ। ਮੈਂ ਨਾਲ ਹੀ ਜਾ ਰਿਹਾ, ਜਾ ਕੇ ਮੈਂ ਦੇਖਦਾ।
ਕੀ ਸ਼ੁਭ ਨਾਮ ਜੇ ਜਿਹੜੇ ਇਨਸੀਡੈਂਟ ਹੋਇਆ, ਜ਼ਖਮੀ ਹੋਇਆ ਸੀ,
ਅ, ਪੇਸ਼ ਮਰੀਜ਼ ਦਾ ਨਾਮ ਜੀ ਜੋਗਾ ਸਿੰਘ।
ਕਿੱਥੋਂ ਦੇ?
ਮਰੀਜ਼ ਆਏ ਨੇ ਦਾਲਮ ਦਾਲਮ ਪਿੰਡ ਤੋਂ।
ਕੀ ਗੱਲ ਹੋਈ?
ਅ, ਮਰੀਜ਼ ਦੇ ਜੀ ਗੋਲੀਆਂ ਲੱਗਣ ਦਾ ਸਾਨੂੰ ਹੈਗਾ ਖਬਰ ਮਿਲੀ ਹੈ ਤੇ ਜਦੋਂ ਆਏ ਸਾਡੇ ਕੋਲ, ਉਹਨਾਂ ਦੇ ਸੱਜੀ ਬਾਂਹ ਤੇ ਗੋਲੀ ਲੱਗੀ ਹੈ ਤੇ ਇੱਕ ਗੋਲੀ ਸਿਰ ਦੇ ਕੋਲੋਂ ਨਿਕਲ ਕੇ ਗਈ ਹੈ ਤੇ ਬਲੀਡਿੰਗ ਕਾਫੀ ਸੀ ਮਰੀਜ਼ ਨੂੰ।
ਕੀ ਹਾਲਾਤ ਨੇ?
ਆਪਣੇ ਵੱਲੋਂ ਅਸੀਂ ਜੋ ਐਮਰਜੈਂਸੀ ਟਰੀਟਮੈਂਟ ਪੇਸ਼ੈਂਟ ਨੂੰ ਚਾਹੀਦਾ ਸੀ, ਉਹ ਸਾਰਾ ਟਰੀਟਮੈਂਟ ਪੇਸ਼ੈਂਟ ਨੂੰ ਕਰਕੇ ਅੱਗੇ ਰੈਫਰ ਕੀਤਾ ਹੈ। ਹਾਲਾਤ ਥੋੜ੍ਹੇ, ਪੇਸ਼ੈਂਟ ਦੀ ਹਾਲਤ ਥੋੜ੍ਹੀ ਸਿੱਕ ਹੈਗੀ ਹੈ ਜੀ, ਬਲੀਡਿੰਗ ਜ਼ਿਆਦਾ ਹੋਣ ਕਰਕੇ।
ਗੋਲੀਆਂ ਦੋ ਲੱਗੀਆਂ ਨੇ, ਇੱਕ ਖਹਿ ਕੇ ਲੰਘੀ?
ਇੱਕ ਖਹਿ ਕੇ ਨਿਕਲੀ ਲੱਗ ਰਹੀ ਹੈਗੀ ਹੈ। ਬਾਕੀ ਅੱਗੇ ਦੀ ਕਾਰਵਾਈ ਲਈ ਅੰਮ੍ਰਿਤਸਰ ਭੇਜਿਆ, ਉੱਥੇ ਸਕੈਨ ਕਰਨਗੇ, ਐਕਸ-ਰੇ ਦੇਖਦੇ ਹਾਂ ਫਿਰ ਅੱਗੇ।